Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed third ਸੈਮ ਦੇ ਸਟੂਡੈਂਟਸ ਲਈ। ਸੋ ਪੰਜਾਬੀ ਦੇ ਲੈਸਨ ਪਲਾਨ ਕਰ ਰਹੇ ਸੀ, ਮੈਕਰੋ ਲੈਸਨ ਪਲਾਨ ਕਰ ਰਹੇ ਸੀ, ਜਿਹੜੇ ਕਿ ਤੁਸੀਂ ਚਾਲੀ ਕਰਨੇ ਆ। ਔਰ ਇਹਦੇ ਵਿੱਚ ਮੈਂ ਫਰਸਟ ਲੈਸਨ ਪਲਾਨ ਕਰਵਾਇਆ ਸੀ, ਠੀਕ ਹੈ। ਸੋ ਉਹਦੇ ਵੀਡੀਓ ਦੇ ਵਿੱਚ ਕੁਝ ਲਾਸਟ ਵਾਲਾ ਭਾਗ ਕੁਝ ਕਲੀਅਰ ਨਹੀਂ ਸੀਗਾ ਔਰ ਉਹਨੂੰ ਮੈਂ ਸੈਕਿੰਡ ਟਾਈਮ ਪਾਰਟ ਬੀ ਦੇ ਵਿੱਚ ਦੁਬਾਰਾ ਤੋਂ ਪਾਇਆ। ਤੁਸੀਂ ਜ਼ੂਮ ਕਰਕੇ ਆਪਣੇ ਜਿਹੜਾ ਆ YouTube ਦੇ ਉੱਤੇ ਉਹਦੀ ਫੁੱਲ ਕਲੈਰਿਟੀ ਕਰਕੇ ਉਹਨੂੰ ਜ਼ੂਮ ਕਰਕੇ ਜਿਹੜਾ ਤੁਸੀਂ ਕਰ ਲਿਓ, ਕਿਉਂਕਿ ਜਦੋਂ ਮੈਂ ਐਡਿਟ ਕਰਦੀ ਹਾਂ ਤੇ ਉਹਦੀ ਕਲੈਰਿਟੀ ਜਿਹੜੀ ਆ ਖਰਾਬ ਹੁੰਦੀ ਆ। ਸੋ ਨਾਲ ਦੇ ਨਾਲ ਮੈਂ ਫਰਸਟ ਵੀਡੀਓ ਜਿਹੜੀ ਪਾਈ ਹੋਈ ਆ ਪੰਜਾਬੀ ਲੈਸਨ ਪਲਾਨ ਦੀ, ਉਹਦੇ ਵਿੱਚ ਨਾਲ ਹੀ ਲਿੰਕ ਦਿੱਤਾ ਹੋਇਆ, ਜਿੱਥੇ ਕਿ ਟੋਟਲ ਚਾਲੀ ਜਿਹੜੇ ਲੈਸਨ ਪਲਾਨ ਆ ਉਹਨਾਂ ਦਾ ਕਲੀਅਰ ਪੀਡੀਐਫ ਜਿਹੜਾ ਉੱਥੇ ਪਿਆ ਹੋਇਆ, ਜਿੱਥੋਂ ਤੁਸੀਂ ਆਰਾਮ ਦੇ ਨਾਲ ਆਪਣੇ ਜਿਹੜੇ ਆ ਲੈਸਨ ਪਲਾਨ ਜਿਹੜੇ ਚਾਲੀ ਦੇ ਚਾਲੀ ਕਰ ਸਕਦੇ ਹੋ, ਠੀਕ ਹੈ। ਸੋ ਅੱਜ ਜਿਹੜਾ ਆ ਮੈਂ ਤੁਹਾਨੂੰ ਸੈਕਿੰਡ ਲੈਸਨ ਪਲਾਨ ਕਰਵਾਉਂਗੀ ਪੰਜਾਬੀ ਦਾ। ਸੋ ਇਹ ਵੀਡੀਓ ਪੈਡਾਗੋਜੀ ਆਫ ਪੰਜਾਬੀ ਦੇ ਸਟੂਡੈਂਟਸ ਦੇ ਲਈ ਆ। ਸੋ ਇਹਦੇ ਵਿੱਚ ਮੈਂ ਤੁਹਾਨੂੰ ਜਿਹੜਾ ਸੈਕਿੰਡ ਵਾਲਾ ਲੈਸਨ ਪਲਾਨ ਕਰਵਾਉਂਗੀ, ਜਿਹੜਾ ਕਿ ਉਪ ਵਿਸ਼ਾ ਜਿਹੜਾ ਹੈ ਲਿੰਗ ਬਦਲੋ ਆ। ਉਸ ਤੋਂ ਪਹਿਲਾਂ ਇੱਕ ਅਸੀਂ ਜਿਹੜਾ ਆ ਫਰਸਟ ਸਟਾਰਟਿੰਗ ਦੇ ਵਿੱਚ ਜਿਹੜਾ ਤੁਸੀਂ ਇੰਟਰੋ ਦਿੰਦੇ ਆ, ਉਹਦੇ ਵਿੱਚ ਅਸੀਂ ਕਿਹੜੇ ਕਿਹੜੇ ਜਿਹੜੇ ਪੁਆਇੰਟਸ ਐਡ ਕਰਨੇ ਆ, ਉਹਨਾਂ ਬਾਰੇ ਇੱਕ ਵਾਰੀ ਫਿਰ ਤੋਂ ਗੱਲ ਕਰ ਲੈਂਦੇ ਹਾਂ, ਜਿਹਦੇ ਵਿੱਚ ਤੁਸੀਂ ਕਰੋਗੇ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਵਿਸ਼ੇਸ਼ ਉਦੇਸ਼। ਅਧਿਆਪਨ ਸੂਤਰ ਜੇ ਕਹੇ ਜਾਣ ਤਾਂ ਤੁਸੀਂ ਉਹਨਾਂ ਨੂੰ ਜਿਹੜਾ ਐਡ ਕਰ ਸਕਦੇ ਹੋ, ਅਗਰ ਤੁਹਾਨੂੰ ਨਹੀਂ ਕਿਹਾ ਗਿਆ ਤਾਂ ਤੁਸੀਂ ਉਹਨੂੰ ਜਿਹੜਾ ਸਕਿਪ ਵੀ ਕਰ ਸਕਦੇ ਹੋ, ਠੀਕ ਹੈ। ਸੋ ਬਹੁਤ ਸਾਰੇ ਕਾਲਜਾਂ ਦੇ ਵਿੱਚ ਅਧਿਆਪਨ ਸੂਤਰ ਦਾ ਪੁਆਇੰਟ ਜਿਹੜਾ ਆ ਕਿਹਾ ਜਾਂਦਾ ਔਰ ਕਈਆਂ ਦੇ ਵਿੱਚ ਜਿਹੜਾ ਨਹੀਂ ਕਿਹਾ ਜਾਂਦਾ, ਠੀਕ ਹੈ। ਸੋ ਉਸ ਤੋਂ ਬਾਅਦ ਪੂਰਵ ਗਿਆਨ ਅਨੁਮਾਨ, ਪੂਰਵ ਗਿਆਨ ਦੀ ਪਰਖ, ਠੀਕ ਹੈ। ਪੂਰਵ ਗਿਆਨ ਦੀ ਪਰਖ 'ਚ ਕੀ ਹੁੰਦਾ? ਪੀਕੇ ਹੁੰਦੀ, ਜਿਹਦੇ ਵਿੱਚ ਆਪਾਂ ਕੁਐਸਚਨਿੰਗ ਕਰਦੇ ਬੱਚਿਆਂ ਨੂੰ। ਫਿਰ ਉਸ ਤੋਂ ਬਾਅਦ ਉਪ ਵਿਸ਼ੇ ਦੀ ਘੋਸ਼ਣਾ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਪ੍ਰਸਤੁਤੀਕਰਨ ਹੁੰਦਾ ਆ। ਸੋ ਇਹ ਪੁਆਇੰਟ ਜਿਹੜੇ ਆ ਹਰ ਇੱਕ ਦੇ ਵਿੱਚ ਸੇਮ ਹੀ ਰਹਿਣਗੇ। ਸੋ ਸਟਾਰਟ ਕਰਦੇ ਆ ਸਧਾਰਨ ਉਦੇਸ਼, ਠੀਕ ਹੈ। ਸੋ ਜਿਵੇਂ ਹੁਣ ਟੀਚਰ ਨੇ ਕਲਾਸ ਦੇ ਵਿੱਚ ਜਿਹੜਾ ਲਿੰਗ ਜਿਹੜਾ ਆ, ਠੀਕ ਹੈ, ਲਿੰਗ ਬਦਲੋ ਜਿਹੜਾ ਪੜ੍ਹਾਉਣਾ ਆ ਤੇ ਉਹਦਾ ਕੀ ਉਦੇਸ਼ ਆ, ਕਿਹੜੀ ਸਮੱਗਰੀ ਆ ਉਹਦੇ ਕੋਲ, ਠੀਕ ਹੈ। ਔਰ ਇਹ ਸਾਰੇ ਦੇ ਬਾਰੇ ਪਹਿਲਾਂ ਸਾਨੂੰ ਜਿਹੜੀਆਂ ਡਿਟੇਲਸ ਦੇਣੀਆਂ ਹੁੰਦੀਆਂ ਆ। ਸੋ ਸਟਾਰਟ ਕਰਾਂਗੇ ਅਸੀਂ ਆਪਣੇ ਫਰਸਟ ਪੇਜ ਤੋਂ। ਤੁਸੀਂ ਚਾਹੋ ਤਾਂ ਅਗਰ ਤੁਸੀਂ ਟਾਈਟ ਕਰਕੇ ਲਿਖਦੇ ਹੋ ਤਾਂ ਤੁਸੀਂ ਜਿਹੜਾ ਇੱਕ ਪੇਜ ਦੇ ਉੱਪਰ ਵੀ ਸਾਰੇ ਪੁਆਇੰਟ ਤੁਹਾਡੇ ਆ ਸਕਦੇ ਆ, ਇਹ ਤੁਹਾਡੀ ਮਰਜ਼ੀ ਆ, ਠੀਕ ਹੈ। ਤੁਸੀਂ ਕਿਸ ਤਰੀਕੇ ਦੇ ਨਾਲ ਲਿਖਣਾ ਹੈ, ਤੁਸੀਂ ਲੂਜ਼ ਲਿਖਣਾ ਚਾਹੁੰਦੇ ਹੋ ਜਾਂ ਤੁਸੀਂ ਟਾਈਟ ਲਿਖਦੇ ਹੋ, ਹੈ ਨਾ, ਕਿਸ ਤਰੀਕੇ ਦੇ ਨਾਲ। ਔਰ ਇੱਥੇ ਇਹਨਾਂ ਨੇ ਜਿਹੜਾ ਬਹੁਤ ਹੀ ਜਿਹੜਾ ਮੇਰੇ ਕੋਲ ਪੀਡੀਐਫ ਬੜਾ ਸਪਸ਼ਟ ਤੌਰ ਦੇ ਉੱਤੇ ਲਿਖਿਆ ਹੋਇਆ ਹੈ। ਸੋ ਸਟਾਰਟ ਕਰਦੇ ਹਾਂ, ਫਰਸਟ ਪੁਆਇੰਟ ਲਿਖਾਂਗੇ ਸਧਾਰਨ ਸਮੱਗਰੀ। ਸਧਾਰਨ ਸਮੱਗਰੀ ਦੇ ਵਿੱਚ ਆਊਗਾ ਕਲਾਸ ਦਾ ਕਮਰਾ, ਬੈਠਣ ਦੇ ਲਈ ਉਚਿਤ ਪ੍ਰਬੰਧ, ਚਾਕ, ਝਾੜਨ, ਕਾਲਾ ਤਖਤਾ ਅਤੇ ਸੰਕੇਤਕ ਆਦਿ। ਸੋ ਤੁਸੀਂ ਵੀ ਆਪਣਾ ਜਿਹੜਾ ਡਾਇਰੀ ਲਿਖਦੇ ਹੋਏ ਬਿਲਕੁਲ ਕਲੀਅਰ, ਸਾਫ਼ ਸੁਥਰਾ ਜਿਹੜਾ ਆ ਔਰ ਸੁੰਦਰ ਲਿਖਾਈ ਦੇ ਵਿੱਚ ਜਿਹੜਾ ਲਿਖਣਾ ਆ। ਵਿਸ਼ੇਸ਼ ਸਮੱਗਰੀ ਦੇ ਵਿੱਚ ਕੀ ਆਊਗਾ? ਵਿਸ਼ੇਸ਼ ਸਮੱਗਰੀ ਦੇ ਵਿੱਚ ਉਪ ਵਿਸ਼ੇ ਨਾਲ ਸੰਬੰਧਿਤ ਫਲੈਸ਼ ਕਾਰਡ, ਠੀਕ ਹੈ, ਜੋ ਫਲੈਸ਼ ਕਾਰਡ ਹੁੰਦੇ ਆ।
ਜਿਹੜੇ ਕਿ ਗੱਤੇ ਦੇ ਉੱਪਰ ਬਣਾਏ ਜਾਂਦੇ ਆ। ਬੱਚਿਆਂ ਨੂੰ ਕੁਛ ਇਹਦੇ ਵਿੱਚ ਤਸਵੀਰਾਂ ਜਾਂ ਕੁਐਸਚਨ ਜਾਂ ਕੁਛ ਲਿਖਿਆ ਹੋਇਆ ਹੋ ਸਕਦਾ ਆ। ਸਧਾਰਨ ਉਦੇਸ਼ ਕੀ ਰਹਿਣਗੇ? ਵਿਦਿਆਰਥੀਆਂ ਨੂੰ ਵਿਆਕਰਨ ਦੀ ਜਾਣਕਾਰੀ ਦੇਣਾ, ਵਿਦਿਆਰਥੀਆਂ ਨੂੰ ਭਾਸ਼ਾ ਕੌਸ਼ਲਾਂ ਬਾਰੇ ਜਾਣਕਾਰੀ ਦੇਣਾ, ਵਿਦਿਆਰਥੀ ਦੇ ਗਿਆਨ ਵਿੱਚ ਵਾਧਾ ਕਰਨਾ, ਵਿਦਿਆਰਥੀਆਂ ਦੀ ਪੰਜਾਬੀ ਭਾਸ਼ਾ ਦੇ ਵਿੱਚ ਰੁਚੀ ਪੈਦਾ ਕਰਨਾ। ਤੁਸੀਂ ਇਹਨਾਂ ਨੂੰ ਪੁਆਇੰਟ ਨੂੰ ਅੱਗੇ ਪਿੱਛੇ ਕਰਕੇ ਵੀ ਆਪਣੇ ਜਿੱਦਾਂ ਜਿਵੇਂ ਵੀ ਤੁਹਾਡੇ ਨੈਕਸਟ ਲੈਸਨ ਪਲਾਨ ਹੋਣਗੇ, ਉਹਨਾਂ ਦੇ ਵਿੱਚ ਲਿਖ ਸਕਦੇ ਆ, ਆਲਮੋਸਟ ਸੇਮ ਹੀ ਰਹਿੰਦੇ ਇਹ। ਵਿਸ਼ੇਸ਼ ਉਦੇਸ਼ ਦੀ ਗੱਲ ਕਰੀਏ ਤਾਂ ਇੱਥੇ ਅਸੀਂ ਉਪ ਵਿਸ਼ੇ ਦੇ ਨਾਲ ਸੰਬੰਧਿਤ ਗੱਲ ਕਰਾਂਗੇ ਕਿ ਵਿਸ਼ੇਸ਼ ਉਦੇਸ਼ ਕੀ ਆ। ਵਿਦਿਆਰਥੀ ਨੂੰ ਲਿੰਗ ਬਦਲੋ ਬਾਰੇ ਵਿਸਥਾਰਪੂਰਵਕ ਜਾਣਕਾਰੀ ਦੇਣਾ। ਪੂਰਵ ਗਿਆਨ ਅਨੁਮਾਨ। ਹੁਣ ਇੱਕ ਅਧਿਆਪਕ ਨੇ ਬੱਚਿਆਂ ਦਾ ਪੂਰਵ ਗਿਆਨ ਅਨੁਮਾਨ ਜਿਹੜਾ ਆ, ਉਹਦੇ ਬਾਰੇ ਕੀ ਸੋਚਦਾ ਆ? ਵਿਦਿਆਰਥੀ ਅਧਿਆਪਕ ਇਹ ਮੰਨ ਕੇ ਚੱਲੇਗਾ ਜਾਂ ਚੱਲੇਗੀ ਕਿ ਵਿਦਿਆਰਥੀ ਨੂੰ ਪਹਿਲਾਂ ਤੋਂ ਹੀ ਉਪ ਵਿਸ਼ੇ ਬਾਰੇ ਕੁਝ ਗਿਆਨ ਹਾਸਲ ਹੈ। ਠੀਕ ਹੈ, ਸੋ ਉਹ ਇਹ ਸੋਚ ਕੇ ਚੱਲੇਗੀ ਔਰ ਇਸ ਦੇ ਨਾਲ ਹੀ ਜਿਹੜੀ ਉਹ ਆਪਣੀ ਜਿਹੜੀ ਹੈ ਪੀਕੇ ਟੈਸਟਿੰਗ ਕਰੂਗੀ, ਕੁਐਸਚਨ ਜਿਹੜੇ ਵਿਦਿਆਰਥੀਆਂ ਤੋਂ ਪੁੱਛੇਗੀ। ਪੂਰਵ ਗਿਆਨ ਦੀ ਪਰਖ, ਠੀਕ ਹੈ, ਪੂਰਵ ਗਿਆਨ ਦੀ ਪਰਖ। ਔਰ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਨਾ, ਫਲੈਸ਼ ਕਾਰਡ ਜਿਹੜੇ ਯੂਜ਼ ਕਰਨ ਵਾਲੇ, ਉਹਦੇ ਵਿੱਚ ਉਹਨੇ ਜਿਹੜੀ ਆ ਮੁੰਡੇ ਮੁੰਡਾ ਦਿਖਾਉਂਦੇ ਹੋਏ, ਠੀਕ ਹੈ, ਜਾਂ ਫਲੈਸ਼ ਕਾਰਡ ਦੀ ਵਰਤੋਂ ਕਰ ਸਕਦੀ ਆ ਜਾਂ ਕਿਸੇ ਲੜਕੇ ਵੱਲ ਇਸ਼ਾਰਾ ਵੀ ਕਰ ਸਕਦੀ ਹੈ ਕਿ ਰਾਮ ਕੌਣ ਹੈ। ਠੀਕ ਹੈ, ਸੋ ਇੱਕ ਬੁਆਏ ਦੀ ਫੋਟੋ ਦਿਖਾ ਦਿੱਤੀ, ਠੀਕ ਹੈ, ਇਸ਼ਾਰਾ ਕਰਤਾ ਕਿ ਰਾਮ ਕੌਣ ਹੈ, ਹੈ ਨਾ। ਅਤੇ ਸੈਕਿੰਡ ਕੁਐਸਚਨ ਕੀਤਾ, ਕੁੜੀ ਨੂੰ ਦਿਖਾਉਂਦੇ ਹੋਏ ਸੀਤਾ ਕੌਣ ਹੈ? ਤੁਹਾਡੀ ਮੰਮੀ ਦੇ ਭਰਾ ਨਾਲ ਤੁਹਾਡਾ ਕੀ ਸੰਬੰਧ ਹੈ? ਠੀਕ ਹੈ, ਮਾਮੇ ਦੀ ਘਰਵਾਲੀ ਕੌਣ ਹੁੰਦੀ ਹੈ? ਮੰਮੀ, ਭਰਾ, ਮਾਮਾ ਆਦਿ ਵਿਆਕਰਨ ਦੀ ਭਾਸ਼ਾ ਵਿੱਚ ਕਿਹੜੇ ਸ਼ਬਦ ਹਨ? ਠੀਕ ਹੈ, ਸੋ ਉੱਪਰ ਵਾਲੇ ਜਵਾਬ ਤਾਂ ਬੱਚੇ ਜਿਹੜੇ ਆ ਬਿਲਕੁਲ ਸਹੀ ਦੇਣਗੇ, ਲੇਕਿਨ ਥੋੜ੍ਹਾ ਜਿਹਾ ਹੋ ਸਕਦਾ ਹੈ ਕਿ ਇੱਥੇ ਵਿਆਕਰਨ ਦੀ ਭਾਸ਼ਾ ਵਿੱਚ ਕਿਹੜੇ ਸ਼ਬਦ ਹਨ, ਉੱਥੇ ਬੱਚੇ ਜਿਹੜੇ ਆ ਕਨਫਿਊਜ਼ ਹੋ ਜਾਣਗੇ। ਸੋ ਉਸ ਤੋਂ ਬਾਅਦ ਪੁਆਇੰਟ ਆਊਗਾ ਉਪ ਵਿਸ਼ੇ ਦੀ ਘੋਸ਼ਣਾ। ਵਿਦਿਆਰਥੀ ਅਧਿਆਪਕ ਨੂੰ ਆਖਰੀ ਪ੍ਰਸ਼ਨ ਦਾ ਉੱਤਰ ਸੰਤੋਖਜਨਕ ਨਾ ਮਿਲਣ ਤੇ ਵਿਦਿਆਰਥੀ ਅਧਿਆਪਕ ਆਪਣੇ ਉਪ ਵਿਸ਼ੇ ਦੀ ਘੋਸ਼ਣਾ ਕਰਦੀ ਹੋਈ ਕਹੇਗੀ ਕਿ ਅੱਛਾ ਬੱਚਿਓ, ਅੱਜ ਅਸੀਂ ਲਿੰਗ ਬਦਲੋ ਬਾਰੇ ਪੜ੍ਹਾਂਗੇ, ਜਿਹੜਾ ਕਿ ਸਾਡਾ ਉਪ ਵਿਸ਼ਾ ਹੈ ਅੱਜ। ਠੀਕ ਹੈ, ਸੋ ਵਿਸ਼ੇ ਦੀ ਗੱਲ ਕਰਾਂਗੇ ਤਾਂ ਸਾਡਾ ਵਿਸ਼ਾ ਪੰਜਾਬੀ ਰਹੂਗਾ। ਜਦੋਂ ਅਸੀਂ ਉਪ ਵਿਸ਼ਾ ਜਿਹੜਾ ਕਿ ਅਸੀਂ ਅੱਜ ਕਰਵਾ ਰਹੇ, ਜਿਹੜਾ ਲੈਸਨ ਪਲਾਨ ਕਰਵਾਉਣ ਜਾ ਰਹੇ ਹਾਂ, ਤੇ ਉਹ ਅਸੀਂ ਇੱਥੇ ਜਿਹੜਾ ਆ ਲਿੰਗ ਬਦਲੋ ਦੇ ਬਾਰੇ ਜਿਹੜਾ ਅਸੀਂ ਪੜ੍ਹਾਂਗੇ। ਠੀਕ ਹੈ, ਸੋ ਉਸ ਤੋਂ ਬਾਅਦ ਆਊਗਾ ਪ੍ਰਸਤੁਤੀਕਰਨ। ਪ੍ਰਸਤੁਤੀਕਰਨ ਦੇ ਵਿੱਚ ਜਿਹੜਾ ਆ ਵਿਦਿਆਰਥੀ ਅਧਿਆਪਕ ਕਾਲੇ ਤਖਤੇ ਅਤੇ ਸਹਾਇਕ ਸਮੱਗਰੀ ਦੀ ਮਦਦ ਦੇ ਨਾਲ ਉਪਵਿਸ਼ਾ ਪੜ੍ਹਾਏਗੀ। ਠੀਕ ਹੈ, ਸੋ ਪ੍ਰਸਤੁਤੀਕਰਨ ਜਿਹੜੀ ਉਹਨੇ ਪ੍ਰੈਜੈਂਟੇਸ਼ਨ ਦੇਣੀ ਆ, ਉਹਦੇ ਲਈ ਉਹਦੇ ਕੋਲ ਕੀ ਹੈ? ਕਾਲਾ ਤਖਤਾ ਤੁਹਾਡਾ ਬਲੈਕ ਬੋਰਡ, ਠੀਕ ਹੈ, ਤੇ ਸਭ ਕੁਝ ਸਹਾਇਕ ਸਮੱਗਰੀ, ਠੀਕ ਹੈ, ਜਿਹਦੇ ਨਾਲ ਕਿ ਉਪਵਿਸ਼ੇ ਨੂੰ ਸਮਝਾਏਗੀ।
ਉਸ ਤੋਂ ਬਾਅਦ, ਠੀਕ ਹੈ, ਸੋ ਤੁਹਾਡਾ ਜਿਹੜਾ ਆ ਨੈਕਸਟ ਪੇਜ ਜਿਹੜੇ ਆ ਉਹ ਤੁਹਾਡੇ ਇਸ ਤਰੀਕੇ ਦੇ ਨਾਲ, ਕਿਉਂਕਿ ਤੁਹਾਡੇ ਇੱਥੇ ਜਿਹੜੇ ਆ ਚਾਰ ਜਿਹੜੇ ਕਾਲਮ ਬਣਨਗੇ, ਠੀਕ ਹੈ, ਚਾਰ ਕਾਲਮ ਬਣਨਗੇ। ਪਹਿਲਾ ਕਾਲਮ ਹੋਵੇਗਾ ਵਿਸ਼ੇ ਵਸਤੂ ਦਾ, ਦੂਜਾ ਵਿਦਿਆਰਥੀ ਅਧਿਆਪਕ ਕਿਰਿਆ, ਕਿ ਵਿਦਿਆਰਥੀ ਅਧਿਆਪਕ ਜਿਹੜਾ ਆ, ਟੀਚਰ ਜਿਹੜਾ ਉਸ ਟਾਈਮ ਕੀ ਕਰ ਰਿਹਾ। ਇੱਥੇ ਆਊਗਾ ਵਿਦਿਆਰਥੀ ਕਿਰਿਆ ਔਰ ਨੈਕਸਟ ਕਾਲਮ ਦੇ ਵਿੱਚ ਆਊਗਾ, ਇੱਥੇ ਤੁਸੀਂ ਇਹਦੇ ਦੋ ਪੁਆਇੰਟ ਲਿਖੋਗੇ, ਸਹਾਇਕ ਸਮੱਗਰੀ ਔਰ ਜਿਹੜਾ ਹਾਈਫਨ ਪਾ ਕੇ ਕਾਲਾ ਤਖਤਾ। ਇੱਕੋ ਹੀ ਇਹ ਜਿਹੜਾ ਕਾਲਮ ਰਹਿਣ ਵਾਲਾ ਆ, ਠੀਕ ਹੈ। ਸੋ ਦੋ ਦੋ ਤਿੰਨ ਸਾਲ ਪਹਿਲਾਂ ਜਿਹੜਾ ਸੀਗਾ, ਇਹਦੇ ਵਿੱਚ ਅਲੱਗ-ਅਲੱਗ ਕਾਲਮ ਕੀਤੇ ਜਾਂਦੇ ਸੀ ਕਿ ਸਹਾਇਕ ਸਮੱਗਰੀ ਨੂੰ ਅਲੱਗ ਦਿੱਤਾ ਜਾਂਦਾ ਸੀ, ਕਾਲੇ ਤਖਤੇ ਨੂੰ ਅਲੱਗ ਦਿੱਤਾ ਜਾਂਦਾ ਸੀਗਾ। ਬਟ ਤੁਸੀਂ ਜਿਹੜਾ ਆ ਹੁਣ ਕੀ ਕਰਨਾ ਆ, ਹੁਣ ਸਿਰਫ ਇਹਨਾਂ ਨੂੰ ਇੱਕ ਹੀ ਕਰ ਦਿੱਤਾ। ਚਾਹੇ ਤਾਂ ਤੁਸੀਂ ਇੱਥੇ ਸਹਾਇਕ ਸਮੱਗਰੀ ਜਿਵੇਂ ਚਾਰਟ ਲੱਗਾ ਹੋਇਆ, ਚਾਰਟ ਇੱਥੇ ਲਗਾ ਲਓ, ਚਾਹੇ ਤੁਸੀਂ ਬੋਰਡ ਲਿਖ ਲਓ, ਇੱਕ ਚੀਜ਼ ਹੀ ਹੋਊਗੀ, ਠੀਕ ਹੈ। ਜੇ ਬੋਰਡ ਲਿਖਣਾ ਤੇ ਕਾਲਾ ਪੇਪਰ ਜਿਹੜਾ ਤੁਹਾਡਾ ਕਾਲਾ ਚਾਰਟ ਹੁੰਦਾ ਆ, ਉਹਦੀ ਕਟਿੰਗ ਕਰਕੇ ਉਹਦੇ ਉੱਤੇ ਤੁਸੀਂ ਸਿਲਵਰ ਪੈਨ ਨਾਲ ਲਿਖ ਦੇਣਾ, ਉਹ ਤੁਹਾਡਾ ਬਲੈਕ ਬੋਰਡ ਹੋ ਜਾਊਗਾ। ਅਗਰ ਤੁਸੀਂ ਇਹ ਮਤਲਬ ਲਗਾਉਣਾ ਤਾਂ ਇਹਨਾਂ ਚੋਂ ਇੱਕ ਹੀ ਚੀਜ਼ ਕਰਨੀ ਆ, ਠੀਕ ਹੈ। ਚਾਹੇ ਇਹਨੂੰ ਰਹਿਣ ਦਿਓ, ਇਹ ਕਰ ਲਓ, ਚਾਹੇ ਇਹਨੂੰ ਕਰ ਲਓ ਤੇ ਇਹ ਰਹਿਣ ਦਿਓ, ਠੀਕ ਹੈ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਕਰਨਾ ਚਾਹੋ ਕਰ ਸਕਦੇ, ਦੋਨਾਂ ਦੇ ਵਿੱਚ ਇੱਕ ਹੀ ਚੀਜ਼ ਲਿਖੋਗੇ ਔਰ ਇੱਥੇ ਇਹਨੂੰ ਜਿਹੜਾ ਹਾਈਫਨ ਤੋਂ ਪਹਿਲਾਂ ਲਿਖਾਂਗੇ ਸਹਾਇਕ ਸਮੱਗਰੀ ਜਾਂ ਕਾਲਾ ਤਖਤਾ, ਠੀਕ ਹੈ। ਸੋ ਤੁਹਾਡਾ ਇੱਕ ਹੀ ਆਊਗਾ। ਸੋ ਵੈਸੇ ਤੁਹਾਡੇ ਕੋਲ ਇੰਜ ਵੀ ਪੜ੍ਹਿਆ ਜਾਊਗਾ, ਲੇਕਿਨ ਕਿਉਂਕਿ ਪਿਛਲੇ ਵਾਰ ਪੀਡੀਐਫ ਦੇ ਵਿੱਚ ਜਿਹੜਾ ਸੀਗਾ, ਪੀਡੀਐਫ ਮੇਰੇ ਕੋਲ ਅਵੇਲੇਬਲ ਸੀਗਾ, ਉਹਦੇ ਵਿੱਚ ਉਹ ਕਲੀਅਰ ਨਹੀਂ ਹੋ ਰਿਹਾ ਸੀ, ਇਸ ਦੇ ਲਈ ਮੈਂ ਜਿਹੜਾ ਹੁਣ ਨਿਊ ਪੀਡੀਐਫ ਬਣਾਇਆ ਆ, ਠੀਕ ਹੈ। ਸੋ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਨ ਦੇ ਲਈ ਕਿ ਸਾਨੂੰ ਜਦੋਂ YouTube ਦੇ ਉੱਤੇ ਮੈਂ ਵੀਡੀਓ ਅਪਲੋਡ ਕਰਾਂ ਤਾਂ ਉਹਦੇ ਵਿੱਚ ਤੁਹਾਨੂੰ ਪੜ੍ਹਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਇਸ ਦੇ ਲਈ ਮੈਂ ਇਸ ਇਸ ਤਰੀਕੇ ਦੇ ਨਾਲ ਇੱਕ ਵਾਰ ਤੁਹਾਨੂੰ ਦਿਖਾਤਾ। ਵੈਸੇ ਮੈਂ ਜਿਹੜਾ ਇਹਨਾਂ ਨੂੰ ਇਹੀ ਪੇਜ ਜਿਹੜਾ ਹੈ ਇਹਨਾਂ ਨੂੰ ਮੈਂ ਸਿੰਗਲ ਸਿੰਗਲ ਕਰਕੇ ਕਰਵਾਉਂਗੀ, ਤਾਂ ਜੋ ਤੁਹਾਨੂੰ ਬਹੁਤ ਹੀ ਕਲੀਅਰ ਦਿਖ ਸਕੇ ਔਰ ਤੁਸੀਂ ਇਸ ਤਰੀਕੇ ਦੇ ਨਾਲ ਹੀ ਇਹਨੂੰ ਚਾਹੇ ਲਿਖ ਸਕੋ, ਠੀਕ ਹੈ। ਸੋ ਇਹ ਲਿਖੋਗੇ ਤੁਸੀਂ ਡਬਲ ਪੇਜਿਸ ਦੇ ਉੱਪਰ, ਕਿਉਂਕਿ ਤੁਹਾਡੇ ਫੋਰ ਕਾਲਮ ਜਿਹੜੇ ਆ ਉਹ ਇੱਕ ਦੂਜੇ ਦੇ ਨਾਲ ਲਿੰਕ ਆ ਔਰ ਉਸ ਤਰੀਕੇ ਦੇ ਨਾਲ ਬਣਨਗੇ। ਬਸ ਮੈਂ ਤੁਹਾਨੂੰ ਲਿਖਵਾਉਣ ਦੇ ਲਈ ਪੇਪਰ ਜਿਹੜੇ ਪੇਜ ਆ ਸਿੰਗਲ ਸਿੰਗਲ ਕਰ ਰਹੀ ਹਾਂ, ਠੀਕ ਹੈ। ਸੋ ਵਿਸ਼ਾ ਵਸਤੂ, ਵਿਸ਼ਾ ਵਸਤੂ ਦੇ ਵਿੱਚ ਅਸੀਂ ਲਿਖਾਂਗੇ ਲਿੰਗ ਬਦਲੋ, ਠੀਕ ਹੈ। ਸੋ ਪਹਿਲੇ ਦੇ ਵਿੱਚ ਆਪਾਂ ਲਿਖਣਾ ਉਹ ਮੁੰਡਾ ਹੈ, ਠੀਕ ਹੈ। ਕਵੀ ਕਵਿਤਾ ਪੜ੍ਹਦਾ ਹੈ, ਧੋਬੀ ਕੱਪੜੇ ਧੋ ਰਿਹਾ ਹੈ, ਉਹ ਕੁੜੀ ਹੈ, ਧੋਬਣ ਕੱਪੜੇ ਧੋ ਰਹੀ ਹੈ, ਠੀਕ ਹੈ। ਸੋ ਇਹ ਕੁਝ ਉਦਾਹਰਨਾਂ ਜਿਹੜੀਆਂ ਆ ਦਿੱਤੀਆਂ ਗਈਆਂ ਆ। ਸੋ ਉਸ ਟਾਈਮ ਵਿਦਿਆਰਥੀ ਅਧਿਆਪਕ ਕਿਰਿਆ ਕੀ ਰਹਿੰਦੀ ਆ, ਠੀਕ ਹੈ। ਸੋ ਉਸ ਟਾਈਮ ਵਿਦਿਆਰਥੀ ਅਧਿਆਪਕ ਜਿਹੜੀ ਕਿਰਿਆ ਆ ਉਹ ਕੀ ਰਹਿੰਦੀ ਆ? ਵਿਦਿਆਰਥੀ ਅਧਿਆਪਕ ਕਾਲੇ ਤਖਤੇ ਤੇ ਕੁਝ ਉਦਾਹਰਨਾਂ ਲਿਖੇਗੀ ਅਤੇ ਵਿਦਿਆਰਥੀਆਂ ਨੂੰ ਲਿੰਗ ਬਦਲੋ ਦੇ ਬਾਰੇ ਸਮਝਾਏਗੀ ਅਤੇ ਕਾਪੀਆਂ ਤੇ ਲਿਖਣ ਦੇ ਲਈ ਕਹੇਗੀ, ਠੀਕ ਹੈ। ਸੋ ਜਿਵੇਂ ਸਾਡਾ ਅਗਲਾ ਹੀ ਤੁਸੀਂ ਇੱਥੇ ਦੇਖ ਸਕਦੇ ਪੁਆਇੰਟ ਆ ਵਿਦਿਆਰਥੀ ਕਿਰਿਆ ਦਾ। ਸੋ ਵਿਦਿਆਰਥੀ ਕਿਰਿਆ ਦਾ ਪੁਆਇੰਟ ਅਸੀਂ ਜਿਹੜਾ ਆ ਧਿਆਨ ਦੇ ਨਾਲ ਥੱਲੇ ਕਰ ਲੈਂਦੇ ਆ। ਵਿਦਿਆਰਥੀ ਜਿਹੜਾ ਆ।
ਵਿਦਿਆਰਥੀ ਵਿਦਿਆਰਥੀ ਅਧਿਆਪਕ ਨੂੰ ਧਿਆਨਪੂਰਵਕ ਸੁਣਨਗੇ ਅਤੇ ਸਮਝਣਗੇ ਅਤੇ ਆਪਣੀ ਕਾਪੀਆਂ ਤੇ ਉਦਾਹਰਨਾਂ ਲਿਖਣਗੇ। ਠੀਕ ਹੈ, ਸੋ ਇਸ ਤਰੀਕੇ ਦੇ ਨਾਲ ਕਾਲੇ ਤਖਤੇ ਦੇ ਉੱਪਰ ਜੋ ਲਿਖ ਰਹੀ ਆ, ਤੁਸੀਂ ਉਹਨੂੰ ਬਲੈਕ ਬੋਰਡ ਜਾਂ ਬਲੈਕ ਪੇਪਰ ਦੇ ਉੱਪਰ ਜਿਹੜਾ ਲਿਖ ਸਕਦੇ ਹੋ। ਪੁਲਿੰਗ ਲਿਖੋਗੇ ਇਸ ਇੱਕ ਜਗ੍ਹਾ, ਇਸਤਰੀ ਲਿੰਗ ਲਿਖੋਗੇ। ਠੀਕ ਹੈ, ਤੇ ਕੁਛ ਇਹ ਜਿਹੜੀਆਂ ਸਾਰੀਆਂ ਉਦਾਹਰਨਾਂ ਤੁਸੀਂ ਇਸ ਤਰੀਕੇ ਦੇ ਨਾਲ ਲਿਖ ਦੇਣੀਆਂ, ਜਿਵੇਂ ਮੋਰ ਮੋਰਨੀ, ਨਾਨਾ ਨਾਨੀ, ਹਿਰਨ ਹਿਰਨੀ, ਕੌਲਾ ਕੌਲੀ, ਹੈ ਨਾ, ਤੇ ਚਾਚਾ ਚਾਚੀ, ਰਾਜਾ ਰਾਣੀ, ਬਲਦ ਗਾਂ, ਸਹੁਰਾ ਸੱਸ, ਪਾਚਕ ਪਾਚਕਾ, ਸੌਰੀ ਪਾਠਕ ਪਾਠਕਾਂ। ਠੀਕ ਹੈ, ਸੋ ਇਸ ਤਰੀਕੇ ਦੇ ਨਾਲ ਲਿਖ ਲੈਣਾ ਹੈ। ਸੋ ਆਪਾਂ ਚੱਲਾਂਗੇ ਹੁਣ ਆਪਣੇ ਅਗਲੇ ਜਿਹੜਾ ਉਦਾਹਰਨਾਂ ਤੋਂ ਬਾਅਦ ਪਰਿਭਾਸ਼ਾ ਦੇ ਵੱਲ। ਪਰਿਭਾਸ਼ਾ: ਜੋ ਸ਼ਬਦ ਸਾਨੂੰ ਨਰ, ਮਾਦਾ ਜਾਂ ਇਸਤਰੀ ਦੇ ਭੇਦ ਬਾਰੇ ਦੱਸਦੇ ਹਨ, ਉਹਨਾਂ ਨੂੰ ਲਿੰਗ ਆਖਦੇ ਹਨ, ਜਿਵੇਂ ਮੁੰਡਾ, ਕੁੜੀ, ਹਾਥੀ, ਹਥਨੀ, ਹਿਰਨ, ਹਿਰਨੀ। ਲਿੰਗ ਦੋ ਪ੍ਰਕਾਰ ਦੇ ਹੁੰਦੇ ਹਨ। ਠੀਕ ਹੈ, ਸੋ ਇੱਥੋਂ ਜਿਹੜਾ ਆ ਪਰਿਭਾਸ਼ਾ ਦੇ ਟਾਈਮ ਵਿਦਿਆਰਥੀ ਕਰਨਗੇ। ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਲਿੰਗ ਦੀ ਪਰਿਭਾਸ਼ਾ ਸਮਝਾਏਗੀ ਅਤੇ ਕੁਝ ਉਦਾਹਰਨਾਂ ਵੀ ਦੱਸੇਗੀ। ਠੀਕ ਹੈ, ਸੋ ਦੇਖ ਸਕਦੇ ਹੋ ਤੁਸੀਂ। ਔਰ ਉਸ ਟਾਈਮ ਵਿਦਿਆਰਥੀ ਕਿਰਿਆ ਕੀ ਹੋਊਗੀ? ਵਿਦਿਆਰਥੀ ਕਿਰਿਆ ਦੇ ਵਿੱਚ ਆਪਾਂ ਥਰਡ ਜਿਹੜਾ ਸਾਡਾ ਕਾਲਮ ਆ, ਉਹਦੇ ਵਿੱਚ ਅਸੀਂ ਲਿਖਾਂਗੇ ਪਰਿਭਾਸ਼ਾ ਜਦੋਂ ਆਪਾਂ ਲਿਖੀ ਆ। ਠੀਕ ਹੈ, ਫਿਰ ਅਸੀਂ ਵਿਦਿਆਰਥੀ ਅਧਿਆਪਕ ਕਿਰਿਆ ਦੱਸ ਦਿੱਤੀ। ਉਸ ਤੋਂ ਬਾਅਦ ਅਸੀਂ ਵਿਦਿਆਰਥੀ ਕਿਰਿਆ ਵਿੱਚ ਦੱਸਾਂਗੇ ਕਿ ਵਿਦਿਆਰਥੀ ਬੜੀ ਉਤਸੁਕਤਾ ਦੇ ਨਾਲ ਸੁਣਨਗੇ ਅਤੇ ਸਮਝਣਗੇ ਅਤੇ ਉਦਾਹਰਨਾਂ ਨੂੰ ਆਪਣੀਆਂ ਕਾਪੀਆਂ ਤੇ ਲਿਖਣਗੇ। ਠੀਕ ਹੈ, ਸੋ ਫੋਰਥ ਦੇ ਵਿੱਚ ਤਾਂ ਆਪਾਂ ਤੁਸੀਂ ਸਿੱਧਾ ਹੀ ਲਿਖ ਲਓ, ਮੈਂ ਤੁਹਾਨੂੰ ਜਿਵੇਂ ਦੱਸਿਆ ਆ, ਹਨਾ, ਤੇ ਉੱਥੋਂ ਹੀ ਲਿਖ ਲਓ ਇਸ ਤਰੀਕੇ ਦੇ ਨਾਲ। ਵਿਦਿਆਰਥੀ ਬੜੀ ਉਤਸੁਕਤਾ ਦੇ ਨਾਲ ਸੁਣਨਗੇ ਅਤੇ ਸਮਝਣਗੇ ਤੇ ਉਦਾਹਰਨਾਂ ਨੂੰ ਆਪਣੀਆਂ ਕਾਪੀਆਂ ਦੇ ਉੱਤੇ ਲਿਖਣਗੇ। ਉਸ ਤੋਂ ਬਾਅਦ ਪਰਿਭਾਸ਼ਾ ਤੋਂ ਬਾਅਦ ਲਿਖਿਆ ਗਿਆ ਕਿ ਲਿੰਗ ਦੋ ਪ੍ਰਕਾਰ ਦੇ ਹੁੰਦੇ ਹਨ। ਵਿਦਿਆਰਥੀ ਅਧਿਆਪਕ ਸਹਾਇਕ ਸਮੱਗਰੀ ਦੀ ਵਰਤੋਂ ਕਰੇਗੀ ਅਤੇ ਲਿੰਗ ਬਦਲੋ ਸਮਝਾਏਗੀ। ਠੀਕ ਹੈ, ਸੋ ਇਸ ਟਾਈਮ ਜਿਹੜੇ ਆ ਵਿਦਿਆਰਥੀ ਕਿਰਿਆ ਕੀ ਰਹੂਗੀ? ਵਿਦਿਆਰਥੀ ਬੜੀ ਉਤਸੁਕਤਾ ਦੇ ਨਾਲ ਸਮਝਣਗੇ। ਫੋਰਥ ਕਾਲਮ ਜਿਹੜਾ ਆ, ਕਾਲੇ ਤਖਤੇ ਵਾਲਾ ਜਾਂ ਸਹਾਇਕ ਸਮੱਗਰੀ ਵਾਲਾ ਕਾਲਮ ਆ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਤੁਸੀਂ ਉਹਦੇ ਵਿੱਚ ਇਹ ਸਾਰੀਆਂ ਐਗਜ਼ਾਮਪਲਸ ਜਿਹੜੀਆਂ ਆ ਪਹਿਲਾਂ ਹੀ ਲਿਖ ਲੈਣੀਆਂ ਆ। ਠੀਕ ਹੈ, ਔਰ ਹੁਣ ਉਹਨਾਂ ਨੇ ਇਹ ਦੱਸ ਦਿੱਤਾ ਕਿ ਲਿੰਗ ਦੋ ਪ੍ਰਕਾਰ ਦੇ ਹੁੰਦੇ ਆ। ਕਿਹੜੇ ਕਿਹੜੇ ਹੁੰਦੇ ਆ, ਤੁਸੀਂ ਵੀ ਜਾਣਦੇ ਹੀ ਹੋ। ਪਹਿਲਾ ਆਊਗਾ ਪੁਲਿੰਗ। ਸੋ ਪੁਲਿੰਗ ਫਰਸਟ ਕਾਲਮ ਦੇ ਵਿੱਚ ਅਸੀਂ ਲਿਖਾਂਗੇ, ਜਿਨ੍ਹਾਂ ਸ਼ਬਦਾਂ ਤੋਂ ਮਨੁੱਖ, ਪੰਛੀਆਂ, ਜਾਨਵਰਾਂ ਤੇ ਚੀਜ਼ਾਂ ਦੇ ਨਰ ਹੋਣ ਦਾ ਪਤਾ ਲੱਗੇ, ਉਹ ਪੁਲਿੰਗ ਅਖਵਾਉਂਦੇ ਹਨ, ਜਿਵੇਂ ਮੋਰ, ਕੌਲਾ। ਠੀਕ ਹੈ, ਸੋ ਵਿਦਿਆਰਥੀ ਅਧਿਆਪਕ ਕਿਰਿਆ ਕੀ ਰਹੂਗੀ? ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਕੁਝ ਉਦਾਹਰਨਾਂ ਦੁਆਰਾ ਪੁਲਿੰਗ ਬਾਰੇ ਵਿਸਥਾਰ ਪੂਰਵਕ ਦੱਸਣਗੇ। ਠੀਕ ਹੈ, ਸੋ ਤੇ ਵਿਦਿਆਰਥੀ ਕਿਰਿਆ ਕੀ ਰਹੂਗੀ? ਵਿਦਿਆਰਥੀ, ਠੀਕ ਹੈ, ਸੋ ਜਿਹੜਾ ਆ ਦੇਖੋ ਇੱਥੇ ਆ ਵਿਦਿਆਰਥੀ ਵਿਦਿਆਰਥੀ ਅਧਿਆਪਕ ਨੂੰ ਧਿਆਨਪੂਰਵਕ ਸੁਣਨਗੇ ਅਤੇ ਸਮਝਣਗੇ। ਠੀਕ ਹੈ, ਉਸ ਤੋਂ ਬਾਅਦ ਅਗਲੇ ਪੇਜ ਦੇ ਉੱਤੇ ਚੱਲਾਂਗੇ ਹੁਣ ਅਸੀਂ, ਠੀਕ ਹੈ। ਸੋ ਹਾਂਜੀ, ਇਸ ਤੋਂ ਬਾਅਦ ਅਸੀਂ ਅਗਲੇ ਪੇਜ ਤੇ ਚੱਲਦੇ ਹਾਂ। ਇਹਦੇ ਵਿੱਚ ਲਿਖਾਂਗੇ ਅਸੀਂ ਇਸਤਰੀ ਲਿੰਗ। ਵਿਸ਼ਾ ਵਸਤੂ ਦੇ ਵਿੱਚ ਸੈਕਿੰਡ ਪੇਜ ਦੇ ਉੱਪਰ ਜਾ ਕੇ ਸਾਡੇ ਫਿਰ ਤੋਂ ਉਹੀ ਕਾਲਮ ਜਿਹੜੇ ਪਹਿਲਾਂ ਅਸੀਂ ਬਣਾਏ ਸੀ, ਕਿਉਂਕਿ ਉਹ ਤਾਂ ਉੱਥੇ ਫਿਨਿਸ਼ ਹੋ ਗਏ ਨਾ, ਹੁਣ ਅਸੀਂ ਅੱਗੇ ਚੱਲਣਾ ਹੈ ਤੇ ਫਿਰ ਤੋਂ ਅਸੀਂ ਚਾਰ ਕਾਲਮ ਬਣਾਵਾਂਗੇ: ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ ਔਰ ਫੋਰਥ ਕਾਲਮ ਸਾਡਾ ਸਹਾਇਕ ਸਮੱਗਰੀ ਔਰ ਕਾਲਾ ਤਖਤਾ। ਇਸਤਰੀ ਲਿੰਗ, ਠੀਕ ਹੈ, ਜਿਨ੍ਹਾਂ ਸ਼ਬਦਾਂ ਤੋਂ ਮਨੁੱਖ, ਪੰਛੀਆਂ, ਜਾਨਵਰ ਤੇ ਹੋਰ ਚੀਜ਼ਾਂ ਦੇ ਮਾਦਾ ਹੋਣ ਦਾ ਪਤਾ ਲੱਗੇ, ਠੀਕ ਹੈ, ਜਿਨ੍ਹਾਂ ਤੋਂ ਪਤਾ ਲੱਗਦਾ ਕਿ ਉਹ ਫੀਮੇਲ ਆ, ਉਹ ਇਸਤਰੀ ਲਿੰਗ ਅਖਵਾਉਂਦੇ ਹਨ, ਜਿਵੇਂ ਮੋਰ ਮੋਰਨੀ, ਕੌਲੀ, ਠੀਕ ਹੈ। ਵਿਦਿਆਰਥੀ ਅਧਿਆਪਕ ਕਿਰਿਆ, ਕਿਉਂਕਿ ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਇਸਤਰੀ ਲਿੰਗ ਬਾਰੇ ਉਦਾਹਰਨਾਂ ਸਹਿਤ ਸਮਝਾਏਗੀ। ਤੇ ਵਿਦਿਆਰਥੀ ਕਿਰਿਆ ਦੇ ਵਿੱਚ ਕੀ ਆਊਗਾ ਹੁਣ? ਵਿਦਿਆਰਥੀ ਕਿਰਿਆ ਦੇ ਵਿੱਚ ਕੀ ਆਊਗਾ? ਵਿਦਿਆਰਥੀ ਧਿਆਨਪੂਰਵਕ ਸੁਣਨਗੇ ਅਤੇ ਸਮਝਣਗੇ, ਠੀਕ ਹੈ। ਸੋ ਉਸ ਤੋਂ ਬਾਅਦ ਕੁਛ ਉਹਨਾਂ ਨੇ ਉਦਾਹਰਨਾਂ ਦਿੱਤੀਆਂ ਆ ਪੁਲਿੰਗ ਔਰ ਇਸਤਰੀ ਲਿੰਗ ਦੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ: ਨਾਨਾ ਨਾਨੀ, ਹਿਰਨ ਹਿਰਨੀ, ਮੋਰ ਮੋਰਨੀ, ਕੌਲ ਕੌਲੀ, ਚਾਚਾ ਚਾਚੀ, ਰਾਜਾ ਰਾਣੀ, ਠੀਕ ਹੈ। ਇਸ ਟਾਈਮ ਵਿਦਿਆਰਥੀ ਅਧਿਆਪਕ ਕਿਰਿਆ ਕੀ ਰਹੂਗੀ? ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਕਾਲੇ ਤਖਤੇ ਤੇ ਲਿੰਗ ਬਦਲੋ ਲਿਖੇਗੀ ਅਤੇ ਵਿਦਿਆਰਥੀਆਂ ਦੇ ਕਾਪੀਆਂ ਤੇ ਲਿਖਣ ਦੇ ਲਈ ਕਹੇਗੀ। ਹੁਣ ਜਦੋਂ ਵਿਦਿਆਰਥੀਆਂ ਨੂੰ ਕਾਪੀਆਂ ਤੇ ਲਿਖਣ ਦੇ ਲਈ ਕਿਹਾ ਤੇ ਵਿਦਿਆਰਥੀ ਕਿਰਿਆ ਕੀ ਹੋਊਗੀ? ਵਿਦਿਆਰਥੀ ਧਿਆਨਪੂਰਵਕ ਸੁਣਨਗੇ, ਸਮਝਣਗੇ ਤੇ ਕਾਪੀਆਂ ਦੇ ਉੱਪਰ ਨੋਟ ਕਰਨਗੇ, ਠੀਕ ਹੈ। ਸੋ ਵਿਦਿਆਰਥੀ ਅਧਿਆਪਕ, ਇਸ ਤੋਂ ਬਾਅਦ ਵਿਦਿਆਰਥੀ ਅਧਿਆਪਕ ਕਿਰਿਆ ਕੀ ਹੋਊਗੀ? ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਕਾਪੀਆਂ ਚੈੱਕ ਕਰਵਾਉਣ ਦੇ ਲਈ ਕਹੇਗੀ, ਠੀਕ ਹੈ। ਠੀਕ ਹੈ, ਜਦੋਂ ਕਾਪੀਆਂ ਚੈੱਕ ਕਰਵਾਉਣ ਦੇ ਲਈ ਕਹੇਗੀ ਤੇ ਵਿਦਿਆਰਥੀਆਂ ਦੀ ਜਿਹੜੀ ਆ, ਠੀਕ ਹੈ, ਵਿਦਿਆਰਥੀਆਂ ਦੀ ਕਿਰਿਆ ਕੀ ਆਊਗੀ? ਵਿਦਿਆਰਥੀ ਵਿਦਿਆਰਥੀ ਅਧਿਆਪਕ ਨੂੰ ਆਪਣੀਆਂ ਕਾਪੀਆਂ ਚੈੱਕ ਕਰਵਾਉਣਗੇ, ਠੀਕ ਹੈ। ਸੋ ਸਹਾਇਕ ਸਮੱਗਰੀ ਔਰ ਕਾ ਜਿਹੜਾ ਤੁਹਾਡਾ ਕਾਲਮ, ਇਹ ਵਾਲਾ ਕਾਲਮ ਆ, ਇਹਦੇ ਵਿੱਚ ਤੁਸੀਂ ਜਿਹੜਾ ਸੈਕਿੰਡ ਵਾਲਾ ਸੀਗਾ ਇੱਥੇ, ਉੱਥੇ ਨੌਂ ਤੱਕ ਸੀਗਾ ਨਾ, ਇੱਥੋਂ ਦਸ ਤੋਂ ਲਿਖ ਲੈਣਾ: ਸੇਠ ਸੇਠਣੀ, ਛੁਰਾ ਛੁਰੀ, ਡੈਡੀ ਮੰਮੀ, ਭੈਣ ਭਰਾ, ਨਵਾਬ ਬੇਗਮ, ਉੱਲੂ ਬਤੌਰੀ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਔਰ ਉਹਦੇ ਹੀ ਥੱਲੇ ਜਿਹੜਾ ਸੀਗਾ ਤੁਹਾਡਾ ਪੇਜ ਸੀਗਾ ਨਾ, ਠੀਕ ਹੈ, ਇਸ ਤੋਂ ਅਗਲੇ ਵਾਲਾ, ਇਹਦੇ ਥੱਲੇ ਹੀ ਆਪਾਂ ਦੁਹਰਾਈ ਲਿਖ ਦੇਣੀ ਆ। ਵੈਸੇ ਤਾਂ ਤੁਸੀਂ ਅਲੱਗ ਪੇਜ ਤੇ ਵੀ ਲਿਖ ਸਕਦੇ ਹੋ, ਲੇਕਿਨ ਜੇ ਅਗਰ ਇਹਦੇ ਨੀਚੇ ਜਗ੍ਹਾ ਬਚ ਰਹੀ ਆ ਤਾਂ ਤੁਸੀਂ ਇੱਥੇ ਦੁਹਰਾਈ ਲਿਖ ਸਕਦੇ ਹੋ, ਠੀਕ ਹੈ।
ਰਿਵੀਜ਼ਨ ਕਿਵੇਂ ਕਰਵਾਏਗਾ ਅਧਿਆਪਕ? ਠੀਕ ਹੈ, ਦੁਹਰਾਈ, ਉਹਦੇ ਵਿੱਚ ਕਹੇਗਾ ਰਾਜੇ ਦਾ ਲਿੰਗ ਬਦਲੋ, ਮੋਰਨੀ ਦਾ ਲਿੰਗ ਬਦਲੋ, ਚਾਚੇ ਸ਼ਬਦ ਦਾ ਲਿੰਗ ਬਦਲੋ, ਇਸਤਰੀ ਲਿੰਗ ਬਾਰੇ ਤੁਹਾਨੂੰ ਕੀ ਪਤਾ ਲੱਗਦਾ ਹੈ, ਠੀਕ ਹੈ, ਲਿੰਗ ਦੀਆਂ ਕਿੰਨੀਆਂ ਕਿਸਮਾਂ ਹਨ, ਲਿੰਗ ਦੀ ਪਰਿਭਾਸ਼ਾ ਦਿਓ। ਔਰ ਸਾਹਮਣੇ ਹੀ ਅਸੀਂ ਜਿੱਦਾਂ ਜਿਵੇਂ ਸਾਡਾ ਇਹ ਨੈਕਸਟ ਪੇਜ ਆ ਨਾ ਸਾਹਮਣੇ ਵਾਲਾ ਹੀ, ਔਰ ਇਹਦੇ ਉੱਪਰ ਅਸੀਂ ਲਿਖਾਂਗੇ ਘਰ ਦਾ ਕੰਮ। ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਘਰੋਂ ਲਿੰਗ ਬਦਲੋ ਆਪਣੀਆਂ ਕਾਪੀਆਂ ਤੇ ਲਿਖ ਕੇ ਆਉਣ ਤੇ ਯਾਦ ਕਰਨ ਦੇ ਲਈ ਕਹੇਗੀ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈ ਤੁਸੀਂ ਇਹਨਾਂ ਨੂੰ ਕਰ ਲੈਣਾ। ਇਹ ਤੁਹਾਡੇ ਸਿੰਗਲ ਸਿੰਗਲ ਜਿਹੜੇ ਮੈਂ ਪੇਜ ਕਰਵਾ ਦਿੱਤੇ ਆ। ਇੱਕ ਪੇਜ ਦੇ ਉੱਪਰ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ, ਜਦੋਂ ਅਸੀਂ ਇੰਟਰੋ ਲਿਖ ਲਈ ਨਾ, ਸਧਾਰਨ ਸਮੱਗਰੀ ਵਾਲਾ ਸਾਰਾ ਪ੍ਰਸਤੁਤੀਕਰਨ ਤੱਕ ਆ ਗਏ, ਉਸ ਤੋਂ ਬਾਅਦ ਤੁਸੀਂ ਚਾਰ ਕਾਲਮ ਬਣਾਉਣੇ ਆ। ਇਸ ਤਰੀਕੇ ਦੇ ਨਾਲ ਚਾਰ ਕਾਲਮ ਬਣਾਉਣੇ ਆ। ਸਭ ਤੋਂ ਪਹਿਲਾਂ ਵਿਸ਼ਾ ਵਸਤੂ ਲਿਖਾਂਗੇ, ਕੀ ਪੜ੍ਹਾ ਰਿਹਾ ਆ, ਠੀਕ ਹੈ, ਵਿਦਿਆਰਥੀ ਅਧਿਆਪਕ ਕਿਰਿਆ ਕੀ ਹੋ ਰਹੀ ਹੈ ਉਸ ਟਾਈਮ, ਟੀਚਰ ਕੀ ਕਰ ਰਿਹਾ ਆ, ਵਿਦਿਆਰਥੀ ਕਿਰਿਆ ਕੀ ਹੋ ਰਹੀ ਆ, ਠੀਕ ਹੈ, ਔਰ ਸਹਾਇਕ ਸਮੱਗਰੀ ਔਰ ਕਾਲੇ ਤਖਤੇ ਦੇ ਉੱਪਰ ਕੀ ਲਿਖ ਰਿਹਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਹਨੂੰ ਕਰ ਲੈਣਾ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਕੰਪਲੀਟ ਕਰ ਲੈਣਾ ਆ। ਸੋ ਮੇਰੀ ਵੀਡੀਓ ਤੁਹਾਡੇ ਲਈ I hope helpful ਰਹੂਗੀ। ਸੋ ਚੈਨਲ ਦੇ ਨਾਲ ਜੁੜੇ ਰਹੋ, ਜਿੰਨੀ ਵੀ ਹੈਲਪ ਹੋ ਸਕੀ ਜ਼ਰੂਰ ਕਰਵਾਵਾਂਗੇ। ਸੋ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you so much.